ਇੱਕ ਸਵੀਮਿੰਗ ਪੂਲ ਬਣਾਇਆ ਸੀ ਨਹਾਉਣ ਵਾਸਤੇ, ਪਰ ਜਿਹੜਾ ਇਹ ਵੀ ਬਿਲਕੁਲ ਰੱਦੀ ਹੋ ਗਿਆ। ਕਰੋੜਾਂ ਰੁਪਈਆ kothi ਤੇ ਲਾ ਕੇ ਮਾਲਕ ਕਿੱਧਰ ਚਲੇ ਗਏ? ਦੋਸਤੋ, ਆ ਜਿਹੜੀ ਤੁਸੀਂ ਸਾਹਮਣੇ kothi ਵੇਖ ਰਹੇ ਹੋ, ਇਹ ਤੇ ਕਰੋੜਾਂ ਰੁਪਈਆ ਲੱਗਿਆ ਹੋਇਆ, ਪਰ ਪਈ ਬਿਲਕੁਲ ਜਿਹੜੀ ਸੁੰਨੀ ਹੈ। ਇਹ kothi Facebook, Instagram, YouTube ਤੇ ਬਹੁਤ ਜ਼ਿਆਦਾ viral ਹੋ ਰਹੀ ਹੈ ਤੇ ਅੱਜ ਇਸ kothi ਦੇ ਵਿੱਚ ਪਹੁੰਚੇ ਹਾਂ, ਦੱਸਾਂਗੇ ਕਿਉਂ ਸੁੰਨੀ ਛੱਡ ਗਏ kothi ਤੇ ਕਿੰਨਾ ਜਿਹੜਾ ਇਹਦੇ ਵਿੱਚ ਫਰਨੀਚਰ ਲੱਗਿਆ ਤੇ ਕਿੰਨਾ ਰੁਪਈਆ ਲੱਗਿਆ ਹੈ ਨਾ, ਸਾਰੀ ਗੱਲਬਾਤ ਕਰਾਂਗੇ। ਦੋਸਤੋ, ਆਹ ਦੇਖੋ, ਪਹਿਲਾਂ ਜਦੋਂ ਐਂਟਰ ਹੁੰਦੇ ਆ kothi ਦੇ ਅੰਦਰ ਤਾਂ ਦੋਏ ਪਾਸੇ ਜਿਹੜੀਆਂ ਪੌੜੀਆਂ ਚਾੜੀਆਂ ਹੋਈਆਂ ਨੇ। ਆਹ ਦੇਖੋ, ਬਿਲਕੁਲ ਸੁੰਨੀ kothi ਹੋ ਗਈ। ਮਾਲਕਾਂ ਦੀ ਗੱਲ ਕਰੀਏ, ਇਸ ਦੇ ਮਾਲਕ ਨੇ ਜਿਹੜਾ ਉਹ ਕੈਨੇਡਾ ਦੇ ਵਿੱਚ ਰਹਿੰਦੇ ਨੇ। ਜਿਹੜੇ ਮੇਨ ਮਾਲਕ ਸੀਗੇ, ਮਤਲਬ ਉਹਨਾਂ ਦੀ ਤਾਂ ਜਿਹੜੀ ਡੈਥ ਹੋ ਗਈ ਸੀ ਤੇ ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਬੱਚੇ ਸੀ ਉਹ ਕੈਨੇਡਾ ਦੇ ਵਿੱਚ ਰਹਿੰਦੇ ਸੀ, ਪਰ ਦੁਬਾਰੇ ਜਿਹੜਾ ਇਸ kothi ਦੇ ਵਿੱਚ ਵਾਪਸ ਨਹੀਂ ਆਏ। ਤਾਂ ਦੋਸਤੋ, ਜਿਹੜੀ ਸਾਂਭ ਸੰਭਾਲ ਇਸ kothi ਦੀ ਕਹਿ ਦਈਏ ਆਪਾਂ, ਬਿਲਕੁਲ ਵੀ ਜਿਹੜੀ ਕੀਤੀ ਨਹੀਂ ਗਈ। ਜਿਵੇਂ ਕਿ ਤੁਸੀਂ ਜਾਣਦੇ ਹੋ ਨਾ, ਆਪਣੇ punjab 'ਚ ਕੋਈ ਬਾਹਰ ਵਗ ਜੇ ਤਾਂ ਜਿਹੜਾ ਵਾਪਸ ਨਹੀਂ ਆਉਂਦਾ। ਗੱਲਾਂ ਬਹੁਤ ਕਰਦੇ ਨੇ, ਪਰ ਦੋਸਤੋ ਵਾਪਸ ਕੋਈ ਵੀ ਨਹੀਂ ਆਉਂਦਾ। ਤਾਂ ਉਸੇ ਤਰ੍ਹਾਂ ਕਹਿ ਦਈਏ ਵੀ ਇਹ ਘਰ ਦੇ ਮਾਲਕਾਂ ਦੀ ਕੋਈ ਮਜਬੂਰੀ ਹੋਊਗੀ ਜਿਹੜਾ ਵਾਪਸ ਨਹੀਂ ਆ ਸਕੇ। ਬਹੁਤ ਜ਼ਿਆਦਾ punjab ਦੇ ਮੁੰਡੇ ਕੁੜੀਆਂ ਕਹਿ ਦਈਏ ਵੀ ਆਪਾਂ ਜਿਹੜਾ ਬਾਹਰ ਜਾ ਰਹੇ ਨੇ ਨਾ। ਤਾਂ ਦੇਖ ਲਓ ਦੋਸਤੋ, ਜਿਹੜਾ ਬੈੱਡਰੂਮ ਹੈ, ਇੱਥੇ ਕੱਪੜੇ ਉਸੇ ਤਰ੍ਹਾਂ ਜਿਹੜੇ ਖਿਲਰੇ ਪਏ ਨੇ, ਅਲਮਾਰੀਆਂ ਹੈ ਨਾ। ਤਾਂ ਕਦੇ ਸ਼ੌਂਕ ਨਾਲ ਬਣੀ ਸੀ kothi, ਕਰੋੜਾਂ ਰੁਪਈਆ ਜਿਹੜਾ ਇਸ kothi ਤੇ ਲੱਗਿਆ ਸੀ। ਤਕਰੀਬਨ ਕਿੱਲੇ ਡੇਢ ਕਿੱਲੇ ਵਿੱਚ ਜਿਹੜੀ ਇਹ kothi ਬਣੀ ਹੋਈ ਆ। ਬਾਥਰੂਮ ਦੇਖ ਲਓ ਤੁਸੀਂ ਤੇ ਇਧਰਲੇ ਪਾਸੇ ਆਪਾਂ ਰਸੋਈ ਦਿਖਾ ਦਿੰਦੇ ਆ। ਬਹੁਤ ਜ਼ਿਆਦਾ ਰੁਪਈਆ ਜਿਹੜਾ ਇਸ kothi ਤੇ ਲੱਗਿਆ, ਕਰੋੜਾਂ ਰੁਪਈਆ, ਲੱਖਾਂ ਰੁਪਈਆ ਦਾ ਜਿਹੜਾ ਫਰਨੀਚਰ ਕਹਿ ਦਈਏ ਲੱਗਿਆ ਹੋਇਆ ਨਾ। ਇੱਕ ਬੈੱਡਰੂਮ ਆਹ ਦੇਖੋ, ਬੜੇ ਸ਼ੌਂਕ ਨਾਲ ਜਿਹੜਾ ਤਿਆਰ ਕੀਤਾ ਸੀ, ਪਰ ਇਹ ਨਹੀਂ ਪਤਾ ਸੀ ਵੀ ਇੱਥੇ ਰਹਿਣਾ ਮਨਜ਼ੂਰ ਹੋਊਗਾ ਕਿ ਨਹੀਂ। ਤੇ ਆਹ ਦੋਸਤੋ ਕਿਚਨ ਹੈ, ਤੁਸੀਂ ਕਿਚਨ ਵੇਖ ਲਓ, ਬਿਲਕੁਲ ਐਨ ਵਧੀਆ ਤਰੀਕੇ ਨਾਲ ਜਿਹੜਾ ਤਿਆਰ ਕੀਤਾ ਗਿਆ ਸੀ, ਚੰਗਾ ਪੈਸਾ ਲਾ ਕੇ ਹੈ ਨਾ। ਤੇ ਆਪਾਂ ਲੋਕਾਂ ਤੋਂ ਵੀ ਪੁੱਛਾਂਗੇ ਵੀ ਹੈ ਨਾ ਜਿਹੜੇ ਮਾਲਕ ਨੇ ਇੱਥੇ ਕਿਉਂ ਨਹੀਂ ਆਉਂਦੇ। ਤਾਂ ਦੋਸਤੋ ਕਹਿੰਦੇ ਵੀ ਦੋ ਕੁੜੀਆਂ ਸੀ ਤੇ ਸ਼ਾਇਦ ਇੱਕ ਮੁੰਡਾ ਜਿਹੜਾ ਇਸ ਇੱਥੇ ਰਹਿਣ ਵਾਲੇ ਮਾਲਕਾਂ ਦਾ ਸੀਗਾ ਤੇ ਉਹ ਜਿਹੜਾ ਬਾਹਰ ਚਲੇ ਗਏ ਤੇ ਉਸ ਤੋਂ ਬਾਅਦ ਜਿਹੜਾ ਵਾਪਸ ਨਹੀਂ ਆਏ। Punjab ਵਿੱਚ ਤੁਹਾਨੂੰ ਬਹੁਤ ਅਜਿਹੀਆਂ ਹਵੇਲੀਆਂ ਮਿਲ ਜਾਣਗੀਆਂ ਜਿਹੜੀਆਂ ਕਰੋੜਾਂ ਰੁਪਈਆ ਲਾ ਕੇ ਸੁੰਨੀਆਂ ਪਈਆਂ ਨੇ ਬਿਲਕੁਲ, ਕਿਉਂਕਿ ਜਦੋਂ ਬਾਹਰ ਚਲੇ ਜਾਂਦੇ ਆ ਤਾਂ ਬਹੁਤ ਘੱਟ ਲੋਕ ਜਿਹੜਾ ਵਾਪਸ ਆਉਂਦੇ ਆ ਤੇ ਜਿਹੜੇ ਮਾਤਾ ਪਿਤਾ ਇੱਥੇ ਰਹਿੰਦੇ ਸੀ ਉਹਨਾਂ ਦੇ ਉਹ ਜਿਹੜੇ ਸਰਗਵਾਸ ਹੋ ਗਏ, ਦੁਨੀਆ ਤੇ ਨਹੀਂ ਰਹੇ, ਪਰ ਉਸ ਤੋਂ ਬਾਅਦ ਜਿਹੜੇ ਬੱਚੇ ਦੁਬਾਰੇ ਇਸ ਥਾਂ ਤੇ ਨਹੀਂ ਆਏ। ਤਾਂ ਆਪਾਂ ਜਿਹੜਾ ਉੱਪਰ ਦੂਸਰੇ ਪੋਰਸ਼ ਤੇ ਆ ਗਏ, ਇੱਥੋਂ ਵੀ ਜਿਹੜਾ ਤੁਹਾਨੂੰ ਦਿਖਾ ਦਿੰਦੇ ਆ। ਆ ਦੇਖੋ, ਇਹ ਤਪਸਥਾਨ ਜਿਹੜਾ ਲਿਖਿਆ ਹੋਇਆ, ਇੱਥੇ ਜਿਹੜਾ ਕਮਰਾ ਸਪੈਸ਼ਲ ਬਣਾਇਆ ਹੋਇਆ, ਹੋ ਸਕਦਾ ਪੂਜਾ ਰੂਮ ਹੋਵੇ ਹੈ ਨਾ। ਤੇ ਇਧਰਲੇ ਪਾਸੇ ਵੀ ਉਸੇ ਤਰ੍ਹਾਂ ਜਿਹੜਾ ਝੂਮਰ ਦੇਖੋ, ਹਜ਼ਾਰਾਂ ਰੁਪਏ ਦੀ ਕੀਮਤ ਨਾਲ ਜਿਹੜਾ ਝੂਮਰ ਲੱਗਿਆ ਹੋਇਆ ਸੀਗਾ। ਤੇ ਇੱਧਰ ਦੇਖੋ, ਇੱਕ ਆਹ ਜਿਹੜਾ ਬੈੱਡਰੂਮ ਕਹਿ ਬਹੁਤ ਸੋਹਣਾ ਤਰੀਕੇ ਨਾਲ ਜਿਹੜਾ ਬਣਿਆ ਹੋਇਆ ਤੇ ਇੱਕ ਇੱਧਰ ਜਿਹੜਾ ਪਿੱਛੇ ਹੈ ਤੇ ਇਧਰਲੇ ਪਾਸੇ ਆ ਦੇਖੋ, ਇੱਕ ਆਹ ਬਹੁਤ ਸੋਹਣਾ ਜਿਹੜਾ ਬਣਿਆ ਹੋਇਆ। ਤੇ ਦੋਸਤੋ ਪਿਛਲੇ ਪਾਸੇ haveli ਦੇ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਜਿਹੜਾ ਇੱਕ ਆਪਾਂ ਕਹਿੰਦੇ ਸਵੀਮਿੰਗ ਪੂਲ ਬਣਾਇਆ ਹੋਇਆ ਸੀ। ਆਹ ਦੇਖੋ, ਇਹ ਸਵੀਮਿੰਗ ਪੂਲ ਵੀ ਜਿਹੜਾ ਲੱਖਾਂ ਰੁਪਈਆ ਨਾਲ ਤਿਆਰ ਕੀਤਾ ਸੀ, ਪਰ ਵਿੱਚ ਜਿਹੜਾ ਘਾਹ ਉੱਗ ਗਿਆ। ਤੇ ਆਹ ਜਿਹੜਾ ਫੁਹਾਰਾ, kothi ਦੇ ਮੂਹਰੇ ਫੁਹਾਰਾ ਹੈ, ਇਹ ਬਿਲਕੁਲ ਉਸੇ ਤਰ੍ਹਾਂ ਜਿਹੜਾ ਸੁੰਨਾ ਦਾ ਸੁੰਨਾ ਰਹਿ ਗਿਆ। ਤੇ ਆਹ ਸਾਹਮਣੇ haveli ਆ ਤੇ haveli ਤੇ ਕਹਿੰਦੇ ਕਰੋੜਾਂ ਰੁਪਈਆ ਲੱਗਿਆ ਸੀ ਤੇ ਇੱਥੋਂ ਜਿਹੜੀ ਸੁੰਨੀ ਆ। ਗੱਲ ਕਰੀਏ ਵੀ ਇਹ ਜਿਹੜੀ haveli ਪੈਂਦੀ ਕਿੱਥੇ ਹੈ ਨਾ, ਤਾਂ ਬੁਰਜ ਹਰੀ ਸਿੰਘ ਪਿੰਡ ਹੈ ਜੀ ਰਾਏਕੋਟ ਦੇ ਕੋਲੇ, ਤਾਂ ਉੱਥੇ ਜਿਹੜੀ ਇਹ haveli ਪੈਂਦੀ ਆ ਤੇ ਤਕਰੀਬਨ ਆ ਪੂਰੀ ਕਹਿ ਦਈਏ ਵੀ ਹੈ ਨਾ ਜਿਵੇਂ ਵੱਡੇ ਆਪਾਂ ਕਹਿ ਦਈਏ ਵੱਡੇ ਲੋਕ ਬਣਾਉਂਦੇ ਆ, ਉਸ ਤਰ੍ਹਾਂ ਤਰੀਕੇ ਨਾਲ ਜਿਹੜੀ ਇਹ haveli ਬਣੀ ਆ ਤੇ ਵਧੀਆ ਡਿਜ਼ਾਈਨਿੰਗ ਆ। ਦੇਖੋ, ਸਾਰੇ ਪਾਸੇ ਜਿਹੜੀ ਵਧੀਆ ਡਿਜ਼ਾਈਨਿੰਗ ਕੀਤੀ ਹੋਈ ਆ ਤੇ ਸਾਰੇ ਪਾਸੇ ਵਧੀਆ ਪੱਥਰ ਲੱਗਿਆ ਹੋਇਆ। ਕਿਚਨ ਦੀ ਗੱਲ ਕਰੀਏ, ਬਾਥਰੂਮ ਦੀ ਗੱਲ ਕਰੀਏ, A to Z ਗੱਲ ਆ, ਆ ਜਿਹੜੀ ਗੱਲਬਾਤ ਪੂਰੀ ਐਂਡ ਹੈ ਕੋਠੀ ਦੀ। ਤੇ ਆਹ ਦੇਖੋ ਬਈ haveli ਹੈ ਨਾ, ਉੱਪਰ ਇੱਕ ਜਿਹੜਾ ਜਹਾਜ਼ ਵੀ ਬਣਾਇਆ, ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ। ਆਹ ਦੇਖੋ ਜਿਹੜਾ ਰਸੋਈ ਦੇ ਵਿੱਚ ਬਹੁਤ ਵਧੀਆ ਫਰਨੀਚਰ ਲੱਗਿਆ। ਤੇ ਆਜੋ ਪਿੱਛੇ ਚੱਲਦੇ ਆ, ਸਵੀਮਿੰਗ ਪੂਲ ਬਾਰੇ ਜਿਹੜੀ ਗੱਲਬਾਤ ਕਰਦੇ ਆ। ਆ ਜਿਹੜਾ ਰਾਹ ਜਾਂਦਾ ਇਹ ਸਵੀਮਿੰਗ ਪੂਲ ਨੂੰ ਜਾਂਦਾ, ਨਾਲ ਨਾਲ ਜਿਹੜਾ ਆਪਾਂ haveli ਦੇਖਦੇ ਵੀ ਚੱਲਾਂਗੇ। ਤੇ ਆਹ ਦੇਖੋ ਤੁਸੀਂ ਫਰਨੀਚਰ ਸਾਰੇ ਬਾਰੇ ਬਾਰੀਆਂ ਨੇ, ਜਿਹੜੇ ਦਰਵਾਜ਼ੇ ਨੇ ਉਹ ਟੁੱਟੇ ਪਏ ਨੇ ਤੇ ਖੁੱਲੇ ਪਏ ਨੇ, ਹੈ ਨਾ, ਕਿਉਂਕਿ ਜਦੋਂ ਕਿਸੇ ਦਾ ਜਿਹੜਾ ਇਸ ਥਾਂ ਤੇ ਵਸੇਵਾ ਨਹੀਂ ਹੈਗਾ ਤਾਂ ਜਿਹੜੀ haveli ਆ ਉਸ ਤੋਂ ਬਾਅਦ ਮਾਲਕਾਂ ਤੋਂ ਬਿਨਾਂ ਕਿਸੇ ਨੇ ਸਾਂਭੀ ਨਹੀਂ ਤੇ ਬਿਲਕੁਲ ਜਿਹੜੀ ਟੁੱਟ ਫੁੱਟ ਗਈ। ਆਜੋ ਦੋਸਤੋ, ਇੱਧਰ ਸਵੀਮਿੰਗ ਪੂਲ ਦਿਖਾਉਂਦੇ ਆ। haveli ਦੇ ਵਿੱਚ ਇੱਕ ਬਹੁਤ ਸ਼ਾਨਦਾਰ ਜਿਹੜਾ ਸਵੀਮਿੰਗ ਪੂਲ ਬਣਿਆ ਹੋਇਆ। ਆਹ ਦੇਖੋ ਵਿਚਾਲ ਦੀ ਜਿਹੜੀਆਂ ਇੱਕ ਪੌੜੀਆਂ ਕਹਿ ਦਈਏ ਆਪਾਂ ਪਰਾਂ ਟੱਪਣ ਨੂੰ, ਹੈ ਨਾ, ਜਿਹੜੀਆਂ ਬਣਾਈਆਂ ਸੀ, ਤੇ ਇੱਕ ਇੱਕ ਸਵੀਮਿੰਗ ਪੂਲ ਬਣਾਇਆ ਸੀ ਨਹਾਉਣ ਵਾਸਤੇ, ਪਰ ਜਿਹੜਾ ਇਹ ਵੀ ਬਿਲਕੁਲ ਰੱਦੀ ਹੋ ਗਿਆ। ਤੇ ਇੱਧਰਲੇ ਪਾਸੇ haveli ਦਿਖਾ ਦਾਂ, ਦੇਖੋ ਤੁਸੀਂ ਪਿਛਲਾ ਜਿਹੜਾ ਬੈਕਗ੍ਰਾਉਂਡ ਦੇਖ ਲਓ haveli ਦਾ। ਤੇ ਇੱਧਰਲੇ ਪਾਸੋਂ haveli ਦਿਖਾ ਦਾਂ, ਇੱਕ haveli ਜਿਹੜਾ ਪਿੱਛੇ ਵੀ ਜਿਹੜਾ ਗੇਟ ਰੱਖਿਆ ਹੋਇਆ ਸੀਗਾ ਪਿੱਛੋਂ ਨਿਕਲਣ ਵਾਸਤੇ, ਇੱਕ ਗੈਰਾਜ ਵੀ ਬਣਿਆ ਹੋਇਆ ਤੇ ਇੱਥੇ ਜਿਹੜਾ ਇੱਕ ਗੇਟ ਵੀ ਬਣਿਆ ਹੋਇਆ ਸੀ haveli ਦੇ ਬਾਹਰ ਨਿਕਲਣ ਵਾਸਤੇ, ਪਿਛਲੇ ਪਾਸੋਂ ਦੀ ਸਵੀਮਿੰਗ ਪੂਲ ਵਿੱਚ ਆਉਣ ਵਾਸਤੇ। ਤੇ ਆਹ ਦੇਖੋ ਦੋਸਤੋ, ਮੈਡਲ ਵੀ ਜਿਹੜੇ ਇੱਥੇ ਤੁਹਾਨੂੰ ਦੇਖਣ ਨੂੰ ਮਿਲਣਗੇ, ਟਰੋਫੀਆਂ, ਹੈ ਨਾ, ਮਾਣ ਸਨਮਾਨ ਜਿਹੜਾ ਘਰ ਦੇ ਮਾਲਕਾਂ ਦਾ ਜਦੋਂ ਕਿਤੇ ਹੁੰਦਾ ਸੀ ਤਾਂ ਉਹ ਜਿਹੜਾ ਇਸ ਥਾਂ ਤੇ ਸਜਾਉਂਦੇ ਸੀਗੇ। ਆਹ ਖਿੜਕੀਆਂ ਦਰਵਾਜ਼ੇ ਨੇ ਜਿਹੜੇ ਸਾਰੇ ਦੋਸਤੋ ਆਪਾਂ ਕਹਿ ਦਈਏ ਵੀ ਬਿਲਕੁਲ ਜਿਹੜੇ ਟੁੱਟ ਗਏ, ਖਰਾਬ ਹੋ ਗਏ ਨਾ, ਤੇ ਜੰਗਲ ਬਣ ਗਿਆ ਬਿਲਕੁਲ। haveli ਦੇ ਅੰਦਰ ਜਿਹੜੇ ਦਰਖਤ ਨੇ ਉਹ ਇੱਕ ਤਰ੍ਹਾਂ ਦਾ ਜਿਹੜਾ ਜੰਗਲ ਬਣ ਗਿਆ। ਤੇ ਆਜੋ ਆਪਾਂ ਗੱਲਬਾਤ ਕਰਦੇ ਹਾਂ।
ਵਹਾਈ ਕਰੀ ਜਾਂਦਾ ਸੀਗਾ, ਕਰਾਹਾ ਲਾਈ ਜਾਂਦਾ। ਬਾਈ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਕੋਠੀ ਵਾਲੇ ਪਰਿਵਾਰ ਬਾਰੇ ਪੁੱਛਾਂਗੇ। ਬਾਈ, ਕੀ ਹਾਲ ਚਾਲ ਨੇ?
ਹਾਂਜੀ, ਠੀਕ ਆ ਜੀ, ਵਧੀਆ ਵਧੀਆ।
ਅੱਛਾ ਵੀਰੇ, ਮਾੜਾ ਜਿਹਾ ਦੱਸੋਗੇ ਕੋਠੀ ਵਾਲਾ ਪਰਿਵਾਰ ਕਿੱਥੇ ਨੇ ਇਸ ਟਾਈਮ? ਐਡੀ ਬੜੀ haveli ਹੈ ਨਾ, ਚਿਣ ਕੇ ਚਲੇ ਗਏ।
ਹਾਂਜੀ, ਇਹ ਇੱਕ ਨਾ ਇੰਗਲੈਂਡ ਦੇ ਵਿੱਚ ਰਹਿੰਦੇ ਆ ਤੇ ਇਹਨਾਂ ਦੀ ਆਪਣੀ ਵੀ ਆਪਦੀ ਵੀ ਡੈਥ ਹੋ ਗਈ ਸੀਗੀ, ਇਹਨਾਂ ਦੀ ਬੇ- ਬੇਟੇ ਦੀ ਵੀ, ਘਰ ਵਾਲੇ ਦੀ ਵੀ, ਤੇ ਦੋ ਬੇਟੀਆਂ ਨੇ, ਉਹ ਇੰਗਲੈਂਡ ਦੇ ਵਿੱਚ ਰਹਿੰਦੀਆਂ ਨੇ ਜੀ।
ਅੱਛਾ ਜੀ। ਅੱਛਾ। ਇੰਗਲੈਂਡ, ਯਾਨੀ ਮੰਮੀ ਡੈਡੀ ਡੈਡੀ ਦੀ ਡੈਥ ਹੋ ਗਈ ਤੇ ਬੱਚੇ ਇੰਗਲੈਂਡ 'ਚ ਸੈੱਟ ਨੇ।
ਹਾਂਜੀ ਹਾਂਜੀ ਹਾਂਜੀ, ਬੱਚੇ ਰਹਿੰਦੇ ਆ।
ਬੇਟੀਆਂ ਬੇਟੀਆਂ ਸੀ, ਬੱਚਾ ਨਹੀਂ, ਮੁੰਡਾ ਨਹੀਂ ਸੀ ਕੋਈ?
ਹਾਂ, ਮੁੰਡੇ ਦੇ ਗਾਹਾਂ ਦੋ ਬੱਚੇ ਸੀਗੇ ਮੁੰਡੇ,
ਮੁੰਡੇ ਦੀ ਡੈਥ ਹੋ ਗਈ।
ਅੱਛਾ
ਉਹ ਵੀ ਇੰਗਲੈਂਡ ਦੇ ਵਿੱਚ ਰਹਿੰਦੇ ਆ।
ਉਹ
ਅੱਛਾ, ਉਹ ਵੀ ਇੰਗਲੈਂਡ।
ਹਾਂ
ਇੰਗਲੈਂਡ, ਮਤਲਬ ਬੱਚੇ ਇੰਗਲੈਂਡ ਦੇ ਵਿੱਚ ਰਹਿੰਦੇ ਨੇ ਤੇ ਕੋਠੀ ਪਵਾ ਕੇ ਛੱਡ ਗਏ।
ਹਾਂਜੀ ਹਾਂ ਹਾਂਜੀ।
ਅੱਛਾ, ਆਉਂਦੇ ਹੁੰਦੇ ਨੇ ਵੀਰੇ ਕਿਵੇਂ?
ਇਹ ਆ ਕੇ ਗਏ ਆ ਪਿੱਛੇ ਦੋ ਤਿੰਨ ਮਹੀਨੇ ਹੋ ਗਏ, ਗੇੜਾ ਮਾਰ ਕੇ ਚਲੇ ਗਏ, ਬਾਹਰੀ ਬਾਰੀ ਦੇਖ ਕੇ ਚਲੇ ਗਏ ਸੀਗੇ।
ਬਾ- ਅੱਛਾ, ਅੰਦਰ ਨਹੀਂ ਜਾਂਦੇ।
ਹਾਂ, ਅੰਦਰ ਨਹੀਂ ਗਏ ਹੈਗੇ। ਹਾਂਜੀ ਹਾਂ।
ਅੱਛਾ ਅੱਛਾ
ਅੱਛਾ।
ਹਾਂਜੀ, ਬਸ ਜੀ।
ਅੱਛਾ, ਇਹ ਏਰੀਏ ਦੇ ਵਿੱਚ ਨਾ ਆਪਾਂ ਨੇ ਸੁਣਿਆ ਵੀ ਇਸ ਏਰੀਏ ਦੇ ਵਿੱਚ ਲੋਕ ਬਹੁਤ ਲੋਕ ਨੇ ਜਿਹੜੇ ਕੋਠੀਆਂ ਛੱਡ ਛੱਡ ਕੇ ਬਾਹਰਲੇ ਦੇਸ਼ ਚਲੇ ਗਏ ਤੇ ਮਤਲਬ ਮੁੜ ਕੇ ਆ ਕੇ ਹਾਲ ਚਾਲ ਦੇਖਦੇ ਨਹੀਂ।
ਹਾਂਜੀ
ਇਹ ਵੀ ਹੈਗਾ ਇਸ ਤਰ੍ਹਾਂ ਦੀ ਗੱਲਬਾਤ?
ਹਾਂਜੀ ਹਾਂ, ਹੈਗੀ ਇਦਾਂ ਦੀ ਹੈਗੀ ਆ।
ਅੱਛਾ, ਮਤਲਬ ਅ, punjab ਖਾਲੀ ਹੋਈ ਜਾਂਦਾ ਹੈ।
ਹਾਂਜੀ, ਖਾਲੀ ਹੋਈ ਜਾਂਦਾ punjab, ਹਾਂਜੀ ਹਾਂ।
ਅੱਛਾ ਅੱਛਾ, ਫਿਰ ਜ਼ਮੀਨ ਜਮੂਨ ਇਹਨਾਂ ਦੀ ਕਿੰਨੀ ਕੁ ਸੀਗੀ?
ਜ਼ਮੀਨ ਇਹਨਾਂ ਦੀ ਆਹ ਸੀ ਦਸ ਗਿਆਰਾਂ ਕਿੱਲੇ, ਇਹਦੇ ਭਰਾ ਦੀ ਜ਼ਮੀਨ ਸੀਗੀ। ਉਹਦੇ 'ਚ ਇਹਨੇ ਉਹ ਜਾਣੀ ਕਿ ਕੋਠੀ ਇਹਨੇ ਅ, ਜ਼ਮੀਨ ਉਹਦੇ ਵਿੱਚੋਂ ਅੱਧਾ ਕਿੱਲਾ ਲੈ ਕੇ ਜ਼ਮੀਨ ਪਾਈ ਸੀ ਕੋਠੀ, ਤੇ ਬਾਕੀ ਜ਼ਮੀਨ ਜਮੂਨ ਦੇ ਪਲਾਟ ਪਲੂਟ ਕੱਟ ਕੇ ਭਰਾ ਨੇ ਨਾਲ ਰਲ ਕੇ ਉਹਨਾਂ ਨੇ ਵੇਚ ਬੂਚਤੀ ਸੀ ਇਹ।
ਅੱਛਾ ਅੱਛਾ, ਉਹ ਹੁਣ ਕੌਣ ਕੌਣ ਬੀਜ ਵਾਹੀ ਕਰਦਾ? ਹਾਂ। ਅੱਛਾ ਅੱਛਾ, ਪ- ਪਲਾਟਾਂ ਕੱਟਦੀਆਂ।
ਹਾਂਜੀ ਹਾਂ ਹਾਂਜੀ ਹਾਂ, ਪਲਾਟਾਂ ਕੱਟਦੇ, ਹਾਂਜੀ ਹਾਂ।
ਠੀਕ ਹੈ, ਹੁਣ ਇੰਗਲੈਂਡ ਚ ਰਹਿੰਦੇ ਨੇ ਹੈਂ।
ਹਾਂ, ਇੰਗਲੈਂਡ 'ਚ ਰਹਿੰਦੇ ਸਾਰਾ ਮੈਂਬਰ। ਹਾਂ ਹਾਂਜੀ।
ਠੀਕ ਹੈ, ਸ਼ੁਕਰੀਆ ਬਈ।